ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੋਪੀ ਨਾਲ ਪਹੁੰਚ ਚੁੱਕੇ ਜੀ। ਦੇਖੋ ਅੱਜ ਵੀ ਬਾਈ ਕੋਲ ਚੰਗੀਆਂ ਝੋਟੀਆਂ, ਸੋਹਣੇ ਝੋਟੇ ਲੈ ਕੇ ਆਂਦੇ ਬਾਈ ਨਾਲ ਹਰਿਆਣੇ ਤੋਂ। ਚਾਰ ਪੰਜ ਲੈਵਲ ਝੋਟੇ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਵੀਰ ਜੀ।
ਹੋਰ ਸੁਣਾਓ ਗੋਪੀ ਜੀ?
ਵਧੀਆ ਵਧੀਆ ਜੀ। ਆਪਣੇ ਚੈਨਲ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚਲੋ, ਚਲੋ ਧੰਨਵਾਦ ਜੀ ਤੁਹਾਡਾ।
ਹਾਂਜੀ।
ਅੱਜ ਫਿਰ ਉਧਰੋਂ ਗੇੜਾ ਲੱਗ ਜਾਂਦਾ ਜੀ।
ਲਾਏ ਜੀ ਲਾਏ।
ਚਲੋ
ਗਰਮੀ ਬੜੀ ਭਾਈ, ਬੜੀ ਔਖੀਆਂ ਲਿਆਂਦੀਆਂ ਵਿਚਾਰੀਆਂ, ਗਰਮੀ ਬਹੁਤ ਮੰਨਦੀਆਂ ਸੀ।
ਫਿਰ ਗਰਮੀ ਤਾਂ ਹੈਗੀ ਹੈ ਜੀ। ਮਾਲ ਦਾ ਵੈਸੇ ਚਲੋ ਇੱਧਰ ਤੁਹਾਡਾ ਵਾਧੂ ਮਿਲੀ ਜਾਂਦਾ, ਚਲੋ ਬਾਕੀ ਲਿਆਉਣਾ ਪੈਂਦਾ।
ਚਲੋ ਕਹਿ ਦਿੰਦੇ ਉਧਰ ਦੀਆਂ ਲਿਆਓ, ਇੱਕ ਦੋ ਵਿੱਚ ਲੈ ਆਂਦੀਆਂ, ਇੱਦਾਂ ਸ਼ੁਗਲ ਮੇਲਾ ਚੱਲਦਾ।
ਚਲੋ ਕੋਈ ਨਹੀਂ। ਕਿੰਨੇ ਲੈ ਕੇ ਆਂਦੇ ਬਾਈ ਜੀ ਉਧਰੋਂ?
ਉਧਰੋਂ ਤਿੰਨ ਲਿਆਇਆ ਭਾਜੀ, ਇੱਕ ਵੇਗੀ, ਦੋ ਕੋਲ ਆ ਮੇਰੇ।
ਅੱਛਾ ਦੋ ਕੋਲ। ਕਰੀ ਸ਼ੁਰੂ ਜੀ ਬਾਜੀ, ਕਿੱਧਰ ਲੱਗੇ?
ਕਰੋ ਜੀ, ਉਧਰੋਂ ਲੱਗੋ ਭਾਜੀ।
ਉਧਰੋਂ ਆ ਜਾਓ ਫਿਰ ਉੱਧਰੋਂ। ਇਹ ਉਧਰੋਂ ਹੀ ਕਿ ਇੱਧਰੋਂ ਹੀ ਜੀ?
ਇੱਧਰ ਦੀ ਇੱਧਰ ਦੀ ਭਾਜੀ ਮਰਜ਼ੀ।
ਅੱਛਾ ਇੱਧਰ ਲਈ ਆ, ਠੀਕ ਆ।
ਤੀਜਾ ਸੂਆ ਜੇ, ਕੱਟੀ ਮਗਰ।
ਹਾਂਜੀ
ਉਹਨਾਂ ਨੇ ਤੇ ਕਿਹਾ ਦੱਸ ਕੇ ਦਿਓ, ਅਰਜਨ ਬੁੱਲ ਦੀ ਕਿਹਾ, ਪਤਾ ਨਹੀਂ ਮੈਂ ਭੁੱਲ ਗਿਆ, ਇਦਾਂ ਕਿ ਚੰਗੇ ਟੀਕੇ ਦੀ ਕੱਟੀ ਜੇ ਮਗਰ ਆਹ ਵੇਖੋ, ਇੱਕ ਰੰਗ ਕਾਲੀ,
ਹਾਂਜੀ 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 ਹਾਂ, ਬਸ ਠੀਕ ਹੈ, ਬਿਲਕੁਲ ਜਨਾਬ, ਬਿਲਕੁਲ। ਲਓ ਜੀ ਵੇਖੋ ਤੀਜਾ ਸੂਆ ਜੀ। ਸਹੀ ਦੁੱਧ ਕਿੰਨਾ ਜੀ?
ਨੌ ਕਿਲੋ ਪੱਕਾ ਤੇ ਕੰਡੇ ਵਾਲਾ ਜਿੱਦਾਂ ਮੈਂ ਉਹ ਕੰਡੇ ਵਾਲਾ ਨੌ ਕਿਲੋ, ਲੀਟਰ ਵਾਲਾ ਜਿੱਦਾਂ ਮੇਲੇ ਦਸ ਕਿਲੋ ਪੱਕਾ ਦੁੱਧ।
ਆ ਜਾਓ ਫਿਰ ਕਰਾ ਲਓ।
ਅੱਜ ਸਤਵਾਂ ਦੇਣਾ, ਮੈਲਾ ਨਹੀਂ ਮਾਰਿਆ ਮਗਰ।
ਵੇਖੋ ਵਧੂਗੀ ਜੀ ਇਹ ਝੋਟੀ ਹੈ ਜੀ। ਆਹ ਦੇਖੋ ਤੁਹਾਨੂੰ ਸੋਹਣੀ ਬੰਬ ਪੀਸ।
ਪੂਰਾ ਕੱਦ ਕਾਠ ਆ ਵੇਖ
ਬਸ ਠੀਕ ਆ, ਆ ਜਾਓ ਫਿਰ।
ਪੈ ਵੀ ਭਾਜੀ ਮੋਗੇ ਵਾਂਗੂ ਆਉਂਦੀ ਨੇ।
ਮੋਗੇ ਬਿਲਕੁਲ ਬਿਲਕੁਲ ਜੀ, ਬਿਲਕੁਲ। ਚਵਾ ਚੁਆ ਵਧੀਆ, ਬਸ ਠੀਕ।
ਵਧੀਆ, ਇੱਕ ਨੰਬਰ, ਕੋਈ ਕਹਿਣ ਵਾਲੀ ਗੱਲ ਨਹੀਂ।
ਹਾਂਜੀ ਫਿਰ ਗੋਪੀ ਜੀ ਭਾਅ ਫਿਰ ਜਾਇਜ਼ ਰੱਖੀਏ।
ਮੈਂ ਤਾਂ ਪਚਾਸੀ ਹਜ਼ਾਰ ਕਰ ਦਈਏ ਜਾਇਜ਼ ਭਾਜੀ, ਪਝੱਤਰ ਹਜ਼ਾਰ ਦੀ ਮੈਂ ਦੇ।
ਜੈ ਜੀ ਇੱਕੋ। ਚਲੋ ਲੋ ਜਾਣ ਦੋ, ਬਸ ਠੀਕ ਆ, ਜੈ ਜੈ।
ਵੇਖ ਲਓ ਹੁਣ ਕੋਈ ਦੇ ਦੂਗਾ।
ਆ ਜਾਓ।
ਗਰਮੀ ਵੀ ਬੜੀ, ਲੱਭਣੀਆਂ ਬੜੀਆਂ।
ਨਹੀਂ ਨਹੀਂ ਬਿਲ- ਬਿਲਕੁਲ ਭਾਜੀ।
ਆਹ ਵੇਖ ਲਓ, ਲੇਵਾ ਲੂਵਾ ਵੇਖ ਲਓ।
ਗਾਈਆਂ ਨਹੀਂ ਲੈ ਕੇ ਦੇ ਜੀ।
ਇਹ ਭਾਜੀ ਪਹਿਲਣ ਛਿੱਗੀ ਝੋਟੀ ਆ, ਪਹਿਲਾ ਸੂਆ ਵਾ, ਮਗਰ ਇਹਦੇ ਕਟਾ ਵਾ।
ਪਹਿਲਾ ਸੂਆ, ਠੀਕ ਆ। ਲਓ ਜੀ ਦੇਖੋ ਜੈਡ ਬਲੈਕ ਝੋਟੀ, ਇਹ ਉਧਰ ਲਈ ਆ।
ਉਧਰ ਦੀ ਉਧਰ ਦੀ ਜਿਹੜੀ ਉਧਰ ਦੀ ਆਪਾਂ ਉਧਰ ਦੀ ਕਹਿਣੀ, ਜਿਹੜੀ ਇੱਧਰ ਦੀ ਇੱਧਰ ਦੀ ਕਹਿਣੀ।
ਆ ਦੇਖੋ ਵੇਖੋ ਮਾੜਾ ਰਿੰਗ ਬੰਦ ਕਰ ਲੈ ਜੀ।
ਤੇ ਮੂੰਹ ਮਾਂ ਦੀ ਇੱਧਰ ਵੇਖੋ, ਜਿੱਦਾਂ ਮਰਜ਼ੀ ਜਿਹੜੀ ਚੀਜ਼ ਮਰਜ਼ੀ। ਛਿੱਗੀ ਆ,
ਛੇ ਛੇ ਦਾ, ਹਾਂ ਛੇ ਚੋਰ ਚਾਰ ਦੰਦ ਇਹ ਕੱਢਣ ਲੱਗੇ ਛਿੱਕੀ ਦੇ ਜੀ।
ਛਿੱਗੀ ਕਿ ਚੌਗੀ ਇਦਾਂ ਚਾਰ।
ਆ ਕਰ ਲਓ ਬੰਦ, ਰਿੰਗ ਬੰਦ ਵਾਲੇ ਜੀ। ਉਹ ਚੁਆਈ ਜੋ ਇਹਦੀ ਵਧੀਆ।
ਓਕੇ, ਇੱਕ ਨੰਬਰ ਚਵਾਈ ਹੋਊ ਭਾਈ। ਵੇਖ ਲਓ ਕੱਦ ਕਾਠ, ਪਲੀ ਜੁੜੀ ਝੋਟੀ ਹੈ।
ਨਹੀਂ ਬਹੁਤ ਸੋਹਣੀ, ਬਹੁਤ ਸੋਹਣੀ ਝੋਟੀ ਹੈ ਜੀ। ਆ ਰਿੰਗ ਬੰਦ ਕਰ ਲਓ, ਬਸ ਠੀਕ ਹੈ। ਕੱਟਾ ਮਗਰ ਆ ਗਿਆ ਜੀ। ਵੇਖੋ ਆ ਦੇਖੋ
ਕੱਟਾ ਜੀ ਕੱਟਾ। ਇਹਦੇ ਥੱਲੇ ਵੀ ਭਾਜੀ ਕਹਿਣ ਨੂੰ ਆਪਾਂ ਕਹਿ ਦਈਏ ਬਾਰਾਂ ਕਿਲੋ, ਗਿਆਰਾਂ ਕਿਲੋ, ਦਸ ਕਿਲੋ ਪੱਕਾ ਦੁੱਧ ਜੇ।
ਦਸ ਕਿਲੋ ਪੱਕਾ ਦੁੱਧ ਹੀ ਆ। ਚਲੋ ਠੀਕ ਹੈ।
ਹਾਂਜੀ, ਪਹਿਲਣ ਕੱਟੀ ਆ।
ਹਾਂਜੀ
ਮੁੱਲ ਕਰਨ ਨੂੰ ਭਾਜੀ ਇੱਕ ਪੰਜ ਲੱਖ ਚੋਂ ਇੱਕ ਹਜ਼ਾਰ ਛੋੜ ਨੜਿਨਵੇਂ।
ਲੱਖ ਰੁਪਏ ਇੱਕ ਹਜ਼ਾਰ ਨੜਿਨਵੇਂ ਹਜ਼ਾਰ ਦੀ।
ਹਾਂਜੀ ਠੀਕ ਆ ਭਾਜੀ।
ਨਹੀਂ ਆ ਜਾਓ, ਜੈ ਜੀ ਕੰਮ ਹੈ ਜੀ, ਬਿਲਕੁਲ ਜਾਇਜ਼ ਆ।
ਇਹਦੀਆਂ ਤੇ ਭਾਜੀ ਕੀ ਗੱਲਾਂ ਕਰਨ ਵਾਲੀਆਂ ਜੇ। ਚਲੋ ਇੱਧਰ ਵੇਖੋ, ਕੋਈ ਭਾਵੇਂ ਬਾਹਰ ਪਹਿਲਣ ਝੋਟੀ ਵੇਖੋ,
ਅੱਛਾ ਪਹਿਲੇ ਪਹਿਲੇ ਸੂਈ ਹੈ। ਵਾਹ ਜੀ ਵਾਹ, ਵਾਹ।
ਮੈਂ ਨਾ ਵੀ ਜਦੋਂ ਭਾਜੀ ਨਹਾਉਂਦੀ ਵੀ ਹੈ ਨਾ, ਇਹ ਪਾਣੀ ਮਾਰਨ ਲੰਮੇ ਪੈ ਜਾਂਦੀ ਅੱਗੇ, ਜਿੱਦਾਂ ਛੱਪੜ 'ਚ ਵੜੀ ਹੁੰਦੀ ਹੈ।
ਹਾਂ, ਵੇਖ ਲਓ ਫਿਰ, ਆਦਤਾਂ ਪਈਆਂ ਨਾ ਜੀ ਉੱਧਰਲੀਆਂ ਫਿਰ।
ਹਾਂਜੀ, ਇੱਕ ਆ ਵੇਖ ਲਓ, ਚਿੱਚੜ ਚੁੱਚੜ ਉਦਾਂ ਹੀ ਆ ਚੱਡੇ ਤੇ, ਉਹ ਛੱਪੜਾਂ 'ਚ ਤੁਹਾਨੂੰ ਪਤਾ ਪੈ ਜਾਂਦੇ ਆ।
ਹਾਂ ਜੀ ਹਾਂ। ਲਓ ਵੇਖ, ਦੋ ਦੰਦ ਜੀ,
ਦੋ ਦੰਦ ਤੇ ਬੁੱਚੀ ਵੇਖੋ ਕੱਟੀ ਦੀ, ਦੋ ਨਹੀਂ ਦੋ ਚੌਕ ਦੇ ਕੱਢਣ ਡਈ ਆ, ਚਾਰ ਦੰਦ 'ਚ ਕੱਢਣ ਡਈ ਆ।
ਦੋ ਦੰਦ ਝੋਟੀ, ਚਾਰ ਦੰਦ। ਹਾਂ, ਚਾਰ ਕੱਢ, ਹਾਂ ਠੀਕ ਹੈ। ਤੋਰੋ। ਲਓ ਜੀ, ਦੇਖੋ ਨਿੱਕਾ ਸਿੰਗ, ਬੜੀ ਸ਼ਕੀਨ ਝੋਟੀ ਆ।
ਕੋਈ ਸਿੰਘ ਬਣਿਆ ਨਹੀਂ, ਰੁਪਈਆ ਨਹੀਂ ਲੰਘਦਾ।
ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਹੈ ਜੀ ਤੇ ਸ਼ਕੀਨ ਝੋਟੀ। ਬਾਕੀ ਜਿਹੜੇ ਥਣ ਵੇਖੋ ਹੁਣ। ਆ ਜਾਓ।
ਮੁੱਲ ਵੀ ਆਪਾਂ ਭਾਜੀ ਦੇਣ ਲੈਣ ਵਾਲੇ ਕਰਨੇ, ਜੇ ਵਿਕ ਜੂ ਹੋਰ ਆ ਜਾਣਗੇ।
ਹਾਂਜੀ,
ਇੱਧਰ ਵੇਖੋ ਝੋਟੀ, ਆਹ ਵੇਖ ਲਓ, ਰੱਸਾ ਉਹ ਖਲੋਤਾ ਜੀ,
ਹਾਂ, ਬਸ ਆਹੀ ਚੀਜ਼ਾਂ ਵੇਖਣ ਵਾਲੀ ਬਹੁਤ ਸੋਹਣੀ ਚੰਗੀ ਹੈ ਜੀ, ਸੀਲ ਬਹੁਤ ਹੈ ਝੋਟੀ ਦੀ।
ਸਿੰਘ ਵਿਖਾ ਦਿਓ। ਆਹ ਵੇਖੋ, ਕੋਈ ਬਣਿਆ ਨਹੀਂ ਸਿੰਗ, ਕੁਛ ਨਹੀਂ, ਇਦਾਂ ਹੀ ਹੈ।
ਨਿੱਕਾ ਸਿੰਗ ਬਣੇ। ਲੈ ਚਲੋ ਬਈ, ਹੁਣ ਦੇਖੋ ਚੀਜ਼ਾਂ ਮਿਲਦੀਆਂ ਪਰ ਪੈਸੇ ਤਾਂ ਲੱਗਦੇ ਆ ਜੀ।
ਹਾਂਜੀ ਹਾਂਜੀ ਭਾਜੀ, ਇਦਾਂ ਦੀਆਂ ਝੋਟੀਆਂ ਦੇ ਮੁੱਲ ਇੱਕ ਪੰਦਰਾਂ ਵੀ ਪੈਣ ਡਿਆ, ਇੱਕ ਦਸ ਵੀ, ਆਪਾਂ ਜਾਇਜ਼ ਮੁੱਲ ਕਰਨਾ, ਲੱਖ ਰੁਪਈਆ ਮੁੱਲ ਜੀ।
ਹਾਂਜੀ,
ਫੇਰ ਹਜ਼ਾਰ ਛੋੜ ਇਹਦਾ ਵੀ ਨੜਿਨਵੇਂ।
ਨਹੀਂ ਜਾਇਜ਼ ਹੈ ਜੀ, ਆਪਾਂ ਕਢਾਣੇ ਜਾਇਜ਼, ਜਿਹੜੀ ਜਾਇਜ਼ ਜਾਇਜ਼ ਆ। ਵੇਖੋ ਜੀ, ਇਹਦਾ ਪੈਸਾ ਵੇਖੋ ਹੁਣ ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਹੈ ਜੀ। ਇਹੋ ਜਿਹੀ ਝੋਟੀਆਂ ਨਾਲੇ ਦੋ ਦਾ ਚਾਰ ਦਾ ਝੋਟੀਆਂ, ਇਹਨਾਂ ਨਾਲ ਦੁੱਧ ਹੋਵੇ।
ਮੈਂ ਨਾ ਵੀ ਪੂਰਾ ਦਸ ਕਿਲੋ ਦੁੱਧ ਵਾ, ਗਿਆਰਾਂ ਨਹੀਂ ਆਪਾਂ ਕਹਿਣਾ, ਅਜੇ ਮੈਲਿਓਂ ਅੱਜ ਤੁਰੀ ਹੈ ਝੋਟੀ, ਕੱਲ ਦੀ ਮੈਲਾ ਮਾੜਾ ਮਾੜਾ ਅੱਜ ਤੁਰ ਪਈ ਆ।
ਬਸ ਠੀਕ ਆ, ਠੀਕ। ਨਹੀਂ, ਬਹੁਤ ਸੋਹਣਾ ਝੋ- ਇਹ ਇੱਧਰਲੀ ਆ।
ਇਹ ਆਪਾਂ ਇੱਧਰੋਂ ਲਈ ਆ, ਵੈਸੇ ਉੱਧਰ ਦੀ ਆ ਝੋਟੀ। ਥਣ ਥੂਣ ਵੇਖੋ ਕਿੰਨਾ।
ਅੱਛਾ,
ਤੇ ਆਪਾਂ ਜਿਹੜੀ ਗੱਲ ਹੋਊਗੀ ਦੱਸ ਕੇ ਦੇਣੀ, ਮੈਂ ਵੈਸੇ ਪਾਉਣੀ ਨਹੀਂ ਭਾਜੀ ਝੋਟੀ, ਪਾ ਦੇਣੇ ਆ, ਜਿਹੜਾ ਵੀਰ ਚੰਗੀ ਲੱਗੂਗੀ ਜਾਂ ਸਾਂਭ ਕਰ ਲੂਗਾ ਲੈ ਜੇ।
ਹਾਂਜੀ ਠੀਕ ਆ।
ਵੇਖੋ ਮੂੰਹ ਦੀ ਇਹ ਵੀ।
ਬਸ ਇਹ ਵੀ ਦੋਨੇ ਜੋਗੀ ਆ।
ਹਾਂਜੀ, ਥਣ ਚੱਡਾ ਵੇਖੋ ਇਹਦਾ।
ਚਲੋ ਵੇਖੋ ਜੀ, ਕਿੰਨਾ ਦੁੱਧ ਬਾਈ ਜੀ?
ਇਹ ਭਾਜੀ ਪਰਸੋਂ ਸੂਈ ਆ, ਇਹ ਥੋੜਾ ਜਿਹਾ ਝੋਟੀ ਸੂ ਕੇ ਭਾਰ ਪਾਉਣ ਲੱਗ ਪਈ, ਆਪਾਂ ਝੂਠ ਨਹੀਂ ਬੋਲਣਾ, ਗਰਮੀ ਆ, ਭਾਰ ਪਾ ਗਈ ਸੀ ਮਾੜੀ ਮੋਟੀ।
ਹਾਂਜੀ, ਅੱਛਾ, ਹਾਂਜੀ,
ਮੈਂ ਰੱਸੀ ਵੀ ਰਾਤ ਨੂੰ ਲਾਉਣਾ, ਵੇਖੋ ਨਿਸ਼ਾਨ ਪਏ ਆ, ਕਿਉਂ ਕਿਸੇ ਨੇ ਗਲਤ ਨਹੀਂ ਕਰਨਾ।
ਹਾਂ ਹਾਂ ਹਾਂ। ਨਹੀਂ ਨਹੀਂ ਨਹੀਂ,
ਤੇ ਠੰਡੇ ਟੀਕੇ ਲੱਗੇ, ਅਜੇ ਵੀ ਸੱਤ ਕਿਲੋ ਬੌਲੇ ਤੇ ਆ ਝੋਟੀ।
ਹੁਣ ਤਾਂ ਨਹੀਂ ਬੰਦੀ ਜੀ ਕਿ ਬੰਦੀ ਆ?
ਅਜੇ ਤੇ ਭਾਜੀ ਵੈਸੇ ਰਾਖੀ ਰੱਖਣੀ ਪੈਂਦੀ ਐ, ਐਵੇਂ ਮੈਂ ਝੂਠ ਮਾਰ ਕੇ ਡੰਗਰ ਨਹੀਂ ਦੇਣਾ।
ਨਹੀਂ ਨਹੀਂ, ਠੀਕ ਆ, ਠੀਕ ਆ, ਬਿਲਕੁਲ।
ਜੇ ਕਿਸੇ ਨੂੰ ਕੋਈ ਸਾਂਭ ਕਰ ਲੂਗਾ ਤੇ ਆਪਾਂ ਮੁੱਲ ਵੀ ਇਹਦਾ ਉਸ ਹਿਸਾਬ ਨਾਲ ਕਰ ਦੇਣਾ।
ਹਾਂਜੀ,
ਵੇਖ ਲਓ, ਬਾਕੀ ਥਣ ਥੁਣ ਕੋਈ ਔਲ ਨਹੀਂ ਕਰਦੀ, ਕੁਛ ਨਹੀਂ ਕਰਦੀ ਝੋਟੀ।
ਨਹੀਂ ਨਹੀਂ, ਹਾਂਜੀ,
ਇਹ ਜਾਇਜ਼ ਹੀ ਦੇ ਦੇਣੀ ਭਾਜੀ, ਮੇਰੇ ਇਹਦੇ 'ਚ ਪੈਸੇ ਘਟਣੇ ਆ। ਪਚਾਸੀ ਹਜ਼ਾਰ ਮੁੱਲ, ਬਿਆਸੀ ਹਜ਼ਾਰ ਦੀ ਝੋਟੀ ਦੇ।
ਚਲੋ ਠੀਕ ਆ।
ਇਹ ਉਹ ਵੀ ਤਾਂ ਝੋਟੀ ਤੁਹਾਨੂੰ ਪਤਾ ਲੱਖ ਨੂੰ ਵੀ ਹੱਥ ਫੇਰਦੀ ਆ, ਪਚਾਨਵੇਂ ਹਜ਼ਾਰ ਦੀ ਵਿਕਦੀ ਆ, ਪਰ ਦੇ ਦੇਣੀ ਆ ਵੀ ਸਾਂ ਆਪਾਂ ਕਿਹੜਾ ਰੱਖਣੀ ਆ, ਵੇਚਣੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਜਾਣ ਦਿਓ। ਚਲੋ ਦੇਖੋ ਚਾਰ ਝੋਟੀਆਂ, ਪਰ ਬਾਕੀ ਜਿਹੜੇ ਗੋਪੀ ਵੀਰ ਦਾ ਰੇਟ ਹੈ ਨਾ, ਬਹੁਤ ਸੋਹਣਾ ਰੇਟ ਆ। ਹੁਣ ਕਹਿਣ ਦੀ ਲੋੜ ਨਹੀਂ, ਵੇਖੋ ਪਹਿਲੇ ਹੀ ਘਟਾ ਦੇ ਉਹਨਾਂ ਨੇ। ਠੀਕ ਹੈ, ਹੁਣ ਇਹੋ ਜਿਹੀ ਝੋਟੀਆਂ ਤੁਹਾਨੂੰ ਨਹੀਂ ਬਾਈ ਜੀ, ਬਿਲਕੁਲ ਬਿਲਕੁਲ, ਇਹੋ ਜਿਹੀ ਝੋਟੀਆਂ ਬਾਈ ਜੀ ਸਭ ਪਤਾ।
ਮੈਂ ਤੇ ਵੇਚਣ ਵਾਲੀ ਗੱਲ ਕੀਤੀ, ਵੇਖ ਲਓ ਕਿੱਦਾਂ ਦੀਆਂ ਕੱਟੀਆਂ। ਤੁਹਾਨੂੰ ਵੀ ਭਾਈ ਮੈਂ ਵੀਡੀਓ ਪਾਈ, ਮੂੰਹ ਬੰਨ ਬੰਨ ਕੇ ਗਰਮੀ 'ਚ ਧੁੱਪੇ ਸੜ ਕੇ ਤੇ ਫੇਰ ਉਹ ਆਉਂਦੀਆਂ।
ਹਾਂ, ਨਹੀਂ ਹੁੰਦੀਆਂ ਬਾਈ ਜੀ।
ਤੇ ਜਿਹੜੇ ਵੀਰ ਕਮੈਂਟ ਕਰਦੇ ਆ, ਉਦੋਂ ਭਾਈ ਮੈਂ ਵੀਡੀਓ 'ਚ ਝੋਟੀ ਪਾਈ ਨੀਲੀ ਦੀ, ਉਹਨੇ ਨਾ ਬੱਚਾ ਲਾਇਆ, ਪਸਮਾ ਨਹੀਂ ਪਾਇਆ।
ਹਾਂਜੀ ਹਾਂਜੀ, ਹਾਂ,
ਤੁਹਾਨੂੰ ਪਤਾ ਡੰਗਰ ਕੈਮਰੇ ਤੋਂ ਡਰ ਜਾਂਦਾ।
ਹਾਂਜੀ
ਕੋਈ ਕਮੈਂਟ ਕਰਨ ਡਿਆ ਪਸਮਾ ਨਹੀਂ ਲਾਇਆ। ਉਹ ਮੱਝ ਗਈ ਰਾਜਪੁਰੇ, ਉਹਨਾਂ ਨੇ ਸੱਤ ਹਜ਼ਾਰ ਰੁਪਈਆ ਕਿਰਾਇਆ ਕੀਤਾ।
ਹਾਂਜੀ, ਹਾਂ,
ਸੌਦਾ ਮੇਰੇ ਨਾਲ ਕਰ ਲਿਆ, ਆਂਦੇ ਵੀਡੀਓ 'ਚ ਕਮੈਂਟ ਆਇਆ ਵੀ ਇਹਨੇ ਪਸਮਾ ਨਹੀਂ ਲਾਇਆ। ਮੈਂ ਕਿਹਾ ਮੈਂ ਸੱਤ ਦਾ ਚੌਦਾਂ ਦਊਂਗਾ।
ਹੂੰ
ਵੇਖ ਲਓ, ਤਿੰਨ ਜਾਣੇ ਆਏ, ਲੈ ਗਏ ਮੱਝ।
ਹਾਂ, ਵੇਖੋ ਚੈੱਕ ਕਰਕੇ ਲੈ।
ਤੇ ਕਮੈਂਟ ਕਰਨ ਵਾਲੇ ਮਾਰ ਦਿੰਦੇ ਆ, ਪਰ ਬੜਾ ਔਖਾ ਮਾਲ ਇਕੱਠਾ ਕਰੀਦਾ, ਆਪਣੇ ਵੱਲੋਂ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰੀਦੀ।
ਨਹੀਂ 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 ਨਹੀਂ, ਬਹੁਤ ਔਖਾ। ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਚਲੋ ਨੰਬਰ ਜੀ।
ਨੰਬਰ ਆਪਣਾ ਹੈਗਾ ਜੀ ਨੱਬੇ ਛਪੰਜਾ ਤੀਹ ਛਪੰਜਾ ਤੀਹ, ਸ਼ਹਿਰ ਸ਼੍ਰੀ ਹਰਗੋਬਿੰਦਪੁਰ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ,
ਇੱਧਰ ਆਪਾਂ ਨੂੰ ਟਾਂਡਾ ਲੱਗਦਾ ਵਾ ਬਾਈ ਕਿਲੋਮੀਟਰ, ਜਲੰਧਰ ਇੱਥੋਂ ਹੈਗਾ ਸੱਠ ਕਿਲੋਮੀਟਰ, ਮਹਿਤਾ ਚੌਂਕ ਵੀਹ ਕਿਲੋਮੀਟਰ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।